ਸਰਸੇ ਵਾਲੇ ਬਾਬੇ ਨੂੰ ਪਰੋਲਾਂ ਮਿਲ ਰਹੀਆਂ, ਬੰਦੀ ਸਿੰਘਾਂ ਬਾਰੇ ਕੋਈ ਗੱਲ ਹੀ ਨਹੀਂ ਹੋ ਰਹੀ। ਕਿਹੜਾ ਐਕਟ ਆ ਜਾਂ ਕਿਹੜਾ ਉਹਨਾਂ ਕੋਲੇ ਬਹਾਨਾ ਜਿਹਦੇ ਥਰੂ ਉਹਨਾਂ ਦੀਆਂ ਪੂਰੀਆਂ ਹੋਈਆਂ ਸਜ਼ਾਵਾਂ ਤੋਂ ਬਾਅਦ ਵੀ ਉਹਨਾਂ ਨੂੰ ਜਿਹੜਾ ਸਰਕਾਰਾਂ ਰਿਲੀਜ਼ ਨਹੀਂ ਕਰ ਰਹੀਆਂ? ਕੀ ਉਹ ਸਟੇਟ ਗਵਰਨਮੈਂਟ ਜਾਂ ਉਹ ਸੈਂਟਰ ਗਵਰਨਮੈਂਟ ਜਾਂ ਦੋਨਾਂ ਦਾ ਰਲ ਕੇ ਇਹ ਮਸਲਾ ਹੋਣਾ ਹੈ? ਅਸਲ ਇਹਨੂੰ ਮਾੜੀ ਜਿਹੀ ਖੋਲਿਓ ਜ਼ਰੂਰ।
ਨਹੀਂ, ਬਹਾਨਾ ਹੁਣ ਕੋਈ ਨਹੀਂ, ਕੋਈ ਵੀ ਬਹਾਨਾ ਨਹੀਂ। ਮਤਲਬ ਕਿਸੇ ਵੀ ਪੱਖੋਂ ਉਹ ਇਹਨੂੰ ਜਸਟੀਫਾਈ ਨਹੀਂ ਹੁਣ ਕਰ ਸਕਦੇ। ਦੂਜੀ ਗੱਲ ਇਹ ਤੇ ਇਹ ਤੁਸੀਂ ਭੁੱਲ ਜਾਓ ਵੀ ਕੋਈ ਸਟੇਟ ਗਵਰਨਮੈਂਟ ਤੇ ਸੈਂਟਰ ਗਵਰਨਮੈਂਟ ਦਾ ਕੋਈ ਫਰਕ ਹੈ। ਇਹ ਉਹ ਡੀਪ ਸਟੇਟ ਦਾ ਜਿਹਨੂੰ ਆਪਾਂ ਗੱਲ ਕਹਿੰਦੇ ਆ, ਸਟੇਟ ਦੀ ਉਹਨਾਂ ਦੇ ਹੱਥ 'ਚ ਹੈ।
ਇਹ ਉਹਨਾਂ ਦੇ ਹੱਥ 'ਚ ਆ।
ਉਹਨਾਂ ਦੇ ਜਿਹੜੇ ਪੈਂਤੜੇ ਹੁੰਦੇ ਨੇ ਉਹ ਕਿਸੇ ਛੋਟੀਆਂ ਗੱਲਾਂ ਤੋਂ ਨਹੀਂ ਹੁੰਦੇ, ਉਹ ਸਟ੍ਰੈਟਜਿਕ ਹੁੰਦੇ ਆ। ਤੇ ਸਟ੍ਰੈਟਜਿਕ ਇਹ ਹੈ ਵੀ ਸਿੱਖਾਂ ਤੋਂ ਮਤਲਬ ਇਹ ਉਹਨਾਂ ਨੂੰ ਪਤਾ ਵੀ ਸਿੱਖਾਂ ਦੇ ਵਿੱਚ ਗੱਲ ਜਾਗ ਪਈ ਹੈ ਆਪਦੀ ਆਜ਼ਾਦੀ ਵਾਲੀ, ਇਹ ਤਾਂ ਪਤਾ ਹੀ ਹੈ ਨਾ। ਤੇ ਉਹਦੇ 'ਚ ਫਿਰ ਹੁਣ ਜਾਂ ਤਾਂ ਉਹ ਮੰਨ ਲੈਣ, ਜੇ ਤਾਂ ਡੈਮੋਕ੍ਰੈਟਿਕ ਹੋਣ, ਇਮਾਨਦਾਰ ਹੋਣ, ਫਿਰ ਤਾਂ ਵੀ ਚੱਲ ਯਾਰ ਠੀਕ ਹੈ, ਇਹਨਾਂ ਦਾ ਜਿੰਨੇ ਕਿਤੇ ਰਾਜੀ ਹੁੰਦੇ ਆ। ਮਤਲਬ ਜੇ ਅਨੰਦਪੁਰ ਦਾ ਮਤਾ ਮੰਨ ਲੈਂਦੇ 82 ਚ ਤਾਂ ਆ ਕੁਛ ਵੀ ਨਹੀਂ, ਨਾ ਦਰਬਾਰ ਸਾਹਿਬ ਤੇ ਹਮਲਾ, ਨਾ ਸੰਤਾਂ ਦਾ, ਨਾ ਖਾੜਕੂ ਲਹਿਰ, ਕੁਛ ਵੀ ਨਹੀਂ ਸੀ ਹੋਣਾ। ਪਰ ਨਹੀਂ ਮੰਨੇ। ਕਿਉਂ ਨਹੀਂ ਮੰਨੇ? ਆਪਾਂ ਨੂੰ ਲੱਗਦਾ ਇਹ ਵੀ ਯਾਰ ਇੰਨਾ ਲੌਜੀਕਲ ਹੈ ਤੇ ਇਹ ਮੰਨ ਲੈਣਾ ਚਾਹੀਦਾ, ਪਰ ਉਹਨਾਂ ਨੂੰ ਪਤਾ ਹੈ ਉਹਨਾਂ ਦੀਆਂ ਕਮਜ਼ੋਰੀਆਂ ਕੀ ਹੈ। ਵੀ ਜਿੰਨਾ ਚਿਰ ਸੈਂਟਰਲਾਈਜੇਸ਼ਨ ਨਹੀਂ, ਸਟਰੋਂਗ ਸੈਂਟਰ ਨਹੀਂ, ਇਹ ਕਿਸੇ ਮੌਕੇ ਵੀ ਗੱਲ ਇਕੱਲੇ ਸਿੱਖਾਂ ਦੀ ਨਹੀਂ, ਕਸ਼ਮੀਰ ਵੀ ਹੈ, ਸਾਰਾ ਨਾਰਥ ਈਸਟ ਹੈ, ਈਵਨ ਸਾਊਥ ਵੀ ਹੈ। ਵੀ ਇਹ ਤਾਂ ਫਿਰ ਅੱਧਾ ਭਾਰਤ ਤਾਂ ਹੀ ਖਿੰਡ ਜੂਗਾ। ਸੋ ਬੰਦੀ ਸਿੰਘਾਂ ਦਾ ਮਾਮਲਾ ਕਿਸੇ ਲੌਜਿਕ ਤੇ ਨਹੀਂ, ਮਤਲਬ ਵੀ ਉਹਨਾਂ ਕੋਲੇ ਕੋਈ ਦਲੀਲ ਹੋਵੇ। ਉਹਨਾਂ ਦਾ ਇਹ ਹੈ ਵੀ ਇਹਨਾਂ ਨੇ ਜੋ ਕੁਛ ਕੀਤਾ ਆਪਾਂ ਨੂੰ ਇਹ ਤਾਂ ਚਲੋ ਸਾਡਾ ਵੀ ਨੁਕਸਾਨ ਬਹੁਤ ਹੋਇਆ, ਪਰ ਇਹ ਤਾਂ ਮੰਨਦੇ ਨਾ ਦੁਨੀਆ ਦੀ ਕਹਿੰਦੀ ਕਹਾਉਂਦੀ ਤਾਕਤ ਦੀਆਂ ਭੂਤਨੀਆਂ ਭੁਲਾਤੀਆਂ ਕਿੰਨੇ ਸਾਲ ਪੂਰਾ। ਤੇ ਉਹ ਹੁਣ ਉਹਨਾਂ ਨੂੰ ਤਾਂ ਉਹ ਵਾਰ-ਵਾਰ ਸੁਪਨੇ 'ਚ ਵੀ ਡਰਾਉਂਦੀਆਂ ਗੱਲਾਂ, ਅਸੀਂ ਭਾਵੇਂ ਭੁੱਲ ਜਾਈਏ, ਉਹ ਫਿਰ ਇੱਕ ਸਬਕ ਸਿਖਾਉਣਾ ਚਾਹੁੰਦੇ ਆਉਣ ਵਾਲੀਆਂ ਪੀੜ੍ਹੀਆਂ ਸਿੱਖਾਂ ਦੀਆਂ ਤੇ ਹੋਰ ਵੀ। ਤੇ ਉਹ ਵੀ ਜਿਹੜਾ ਕੋਈ ਇਸ ਰਾਹ ਪਊਗਾ, ਇੰਡੀਅਨ ਸਟੇਟ ਦੇ ਖਿਲਾਫ ਹਥਿਆਰ ਚੁੱਕੂਗਾ, ਅਸੀਂ ਉਹਦੇ ਨਾਲ ਆਹ ਕਰਾਂਗੇ, ਜ਼ਿੰਦਗੀਆਂ ਰੋਲ ਕੇ ਰੱਖ ਦਿਆਂਗੇ ਜੇਲ੍ਹਾਂ ਦੇ ਵਿੱਚ ਉਮਰ ਭਰ ਲਈ।